ਸਰਕਾਰੀ ITI model town Patiala ਦੇ ਮਕੈਨਿਕ, ਆਟੋ ਇਲੈਕਟ੍ਰੀਕਲ ਅਤੇ ਇਲੈਕਟ੍ਰੋਨਿਕਸ ਐਮਐਮਵੀ ਟ੍ਰੇਡਾਂ ਦੇ ਸਿੱਖਿਆਰਥੀਆਂ, ਟ੍ਰੇਨਿੰਗ ਅਫਸਰ ਤੇ ਇੰਸਟ੍ਰਕਟਰਾਂ ਨੇ national skill training institute, Gill road, Ludhiana ਦਾ ਵਿੱਦਿਅਕ ਦੌਰਾ ਕੀਤਾ। ਇਸ ਦੌਰੇ ਮੌਕੇ ਸਕੀਮ ਦੇ ਲਗਭਗ 11 ਕੋਰਸਾਂ ਸੰਬੰਧੀ ਤੇ ਦਾਖਲੇ ਸੰਬੰਧੀ ਨੈਸ਼ਨਲ ਸਕਿੱਲ ਟ੍ਰੇਨਿੰਗ ਇੰਸਟੀਚਿਊਟ ਦੇ ਉੱਚ ਅਧਿਕਾਰੀਆਂ ਤੋਂ ਭਰਪੂਰ ਜਾਣਕਾਰੀ ਪ੍ਰਾਪਤ ਕੀਤੀ ਗਈ। ਇਸ ਤੋਂ ਇਲਾਵਾ ਵਿਦਿਆਰਥੀਆਂ ਨੇ ਐਨਐਸਟੀਸੀਆਈ ਵਿਖੇ ਮਿਲਣ ਵਾਲੀਆਂ ਹੋਰ ਸਹੂਲਤਾਂ, ਜਿਵੇਂ ਕਿ ਹੋਸਟਲ, ਮੈਸ, ਲਾਇਬ੍ਰੇਰੀ ਤੇ ਡਿਸਪੈਂਸਰੀ ਬਾਰੇ ਵੀ ਜਾਣਕਾਰੀ ਹਾਸਲ ਕੀਤੀ। ਐਨਐਸਟੀਆਈ ਦੇ ਮੁਖੀ ਸੁਭਾਸ਼ ਚੰਦਰਾ, ਜੁਆਇੰਟ ਡਾਇਰੈਕਟਰ ਪਰਮਿੰਦਰ ਤਲਾਂਬੇ, ਡਿਪਟੀ ਡਾਇਰੈਕਟਰ ਤੇ ਵਿਜੇ ਕੁਮਾਰ, ਸਹਾਇਕ ਨਿਰਦੇਸ਼ਕ ਨੇ ਆਈਟੀਆਈ ਪਟਿਆਲਾ ਤੋਂ ਪਹੁੰਚੇ ਸਟਾਫ ਅਤੇ ਸਿੱਖਿਆਰਥੀਆਂ ਦਾ ਸਵਾਗਤ ਕੀਤਾ ਤੇ ਸਿੱਖਿਆਰਥੀਆਂ ਲਈ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ। ਮੇਨ ਮੰਤਵ ਕੀ ਸੀ, ਉਪਲਬਧੀ ਕੀ ਹੈ ਜੀ?
ਸਰ, ਮੈਂ ਗੁਰਮੁਖ ਸਿੰਘ, auto electric instructor, government ITI Patiala. ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰਿੰਸੀਪਲ ਸਾਹਿਬ ਦੇ, ਗੌਰਮੈਂਟ ਆਈਟੀਆਈ ਪ੍ਰਿੰਸੀਪਲ ਸਾਹਿਬ ਗਗਨਦੀਪ ਸਿੰਗਲਾ ਜੀ ਤੇ ਸਾਡੇ ਬਲਵਿੰਦਰ ਸਰ ਜੀ, ਉਹਨਾਂ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਨਵੇਂ ਸਾਲ ਦੇ ਵਿੱਚ 4 ਜਨਵਰੀ ਨੂੰ ਪਹਿਲੇ ਹਫਤੇ ਸਾਡੀ ਟ੍ਰੇਡ ਜਿਹੜੀ ਹੈ ਸੀ mechanic auto electrical and electronics ਤੇ ਐਮਐਮਵੀ ਟ੍ਰੇਡ ਦੇ ਬੱਚਿਆਂ ਦਾ ਜਿਹੜਾ ਵਿਜ਼ਿਟ ਜਿਹੜਾ ਲੁਧਿਆਣਾ ਐਨਐਸਟੀਆਈ ਲੁਧਿਆਣਾ ਵਿਖੇ ਕਰਵਾਇਆ। ਸਰ, ਇਹ ਜਿਹੜਾ ਵਿਜ਼ਿਟ ਬੱਚਿਆਂ ਦਾ ਹੋਇਆ, ਇਹ ਜਾਣੀ ਕਿ ਸਾਡੇ ਕੋਲ ਜਿਹੜੇ ਬੱਚੇ ਸੈਸ਼ਨ 2023-24 ਦੌਰਾਨ ਜਿਹੜੇ ਟ੍ਰੇਨਿੰਗ ਕਰ ਰਹੇ ਆ ਸੀਟੀਐਸ ਸਕੀਮ 'ਚ, ਇਹਨਾਂ ਨੂੰ ਇਹਨਾਂ ਦੀ ਜਾਣਕਾਰੀ 'ਚ ਵਾਧਾ ਕਰਨ ਲਈ, ਕਿਉਂਕਿ ਇਹ ਆਈਟੀਆਈ ਦੇ ਵਿੱਚ ਕੋਰਸ ਕਰ ਰਹੇ ਆ, ਅਸੀਂ ਕਹਿੰਦੇ ਵੀ ਇਹ ਸਿਖਰਾਂ ਤੱਕ, ਉੱਚੀਆਂ ਮੰਜ਼ਲਾਂ ਤੱਕ ਇਹ ਪਹੁੰਚਣ, ਅਪ੍ਰੈਂਟਿਸਸ਼ਿਪ ਵੀ ਕਰਨ ਤੇ ਉਸ ਤੋਂ ਬਾਅਦ ਜੇ ਇਹਨਾਂ ਨੇ ਇੰਸਟ੍ਰਕਟਰ ਲੱਗਣਾ ਤਾਂ ਇਹਨਾਂ ਨੂੰ ਸੀਆਈਟੀਐਸ ਦੀ ਸਕੀਮ ਹੈ ਜਿਹੜੀ ਲੁਧਿਆਣੇ ਸੈਂਟਰ ਗੌਰਮੈਂਟ ਦਾ ਜਿਹੜਾ ਅਦਾਰਾ ਏ, ਪੰਜਾਬ ਦੇ ਵਿੱਚ ਇੱਕ ਇੱਕ ਹੈ ਜਿਹੜਾ ਸਰਕਾਰੀ ਸੈਂਟਰ ਗੌਰਮੈਂਟ ਦਾ ਅਦਾਰਾ, ਉੱਥੇ ਅਸੀਂ ਲੈ ਕੇ ਗਏ ਹਾਂ। ਕਿਉਂਕਿ ਬੱਚਿਆਂ ਨੂੰ ਪਤਾ ਨਹੀਂ ਸੀ, ਕਿਉਂਕਿ ਬੱਚਿਆਂ ਨੂੰ ਕਈ ਵਾਰੀ ਭੁਲੇਖਾ ਹੁੰਦਾ ਕਿ ਉੱਥੇ ਪਤਾ ਨਹੀਂ ਲੱਖਾਂ ਰੁਪਏ ਫੀਸ ਹੋਏਗੀ, 2 ਲੱਖ ਫੀਸ ਹੋਏਗੀ। ਉੱਥੇ ਫੀਸ ਸੈਂਟਰ ਗੌਰਮੈਂਟ ਦੇ ਅਦਾਰੇ ਵਿੱਚ ਬਹੁਤ ਘੱਟ ਆ। ਜੇ ਆਪਾਂ ਨੈੱਟ 'ਤੇ ਜਾਂ ਵੈਸੇ ਕੋਈ ਵੀਡੀਓ ਦੇਖਦੇ ਹਾਂ, ਆਪਾਂ ਨੂੰ ਵਿਸ਼ਵਾਸ ਜਿਹਾ ਨਹੀਂ ਆਉਂਦਾ। ਤੇ ਅਸੀਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ ਕਿ ਸਰ, ਇਸ ਤਰ੍ਹਾਂ ਕਰਕੇ ਇਹ ਬੱਚਿਆਂ ਦਾ ਇੱਕ ਉਤਸ਼ਾਹ ਹੈ, ਜੇ ਤੁਸੀਂ ਸਾਨੂੰ ਸਹਿਮਤੀ ਲੈ ਕੇ ਦੇ ਦੋ ਦੂਰੋਂ। ਅਸੀਂ ਪ੍ਰਿੰਸੀਪਲ ਸਾਹਿਬ ਦੇ ਬਹੁਤ ਧੰਨਵਾਦੀ ਜਿਨ੍ਹਾਂ ਨੇ ਉੱਥੋਂ ਐਨਐਸਟੀਆਈ ਤੋਂ ਅਲਾਉ ਕਰਾਇਆ ਟੂਰ ਜਿਹੜਾ, ਤੇ ਉੱਥੇ ਜਾ ਕੇ ਬੱਚਿਆਂ ਨੇ ਦੇਖਿਆ ਕਿ ਉਹਨਾਂ ਆਪਣਾ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਉਹਦੇ ਵਿੱਚ ਇਹ ਹੋਇਆ ਕਿ ਜਦੋਂ ਅਸੀਂ ਗਏ, ਉੱਥੇ ਉੱਥੋਂ ਦੇ ਮੁਖੀ ਜਿਹੜੇ ਜੁਆਇੰਟ ਡਾਇਰੈਕਟਰ ਸੀ ਸੁਭਾਸ਼ ਚੰਦਰਾ ਜੀ, ਉਹਨਾਂ ਨੇ ਸਾਡਾ ਭਰਵਾਂ ਸਵਾਗਤ ਕੀਤਾ।
ਇਹਦਾ ਬਹੁਤ ਜ਼ਿਆਦਾ ਫਾਇਦਾ ਜੀ। ਇੱਥੇ ਨਾ ਹਾਇਰ ਐਜੂਕੇਸ਼ਨ ਵਾਸਤੇ ਬੱਚਿਆਂ ਨੂੰ ਪਹਿਲੀ ਟੂਰ ਆ ਜਿਹੜਾ ਗੁਰਮੁਖ ਸਿੰਘ ਪ੍ਰਧਾਨ ਜੀ ਨੇ ਸਾਡੇ ਇਹਨਾਂ ਨੇ ਉਪਰਾਲਾ ਕੀਤਾ। ਨਹੀਂ ਬੱਚੇ IT the course ਕਰਕੇ ਇੱਥੇ ਮਤਲਬ ਕਿ ਕੰਪਨੀਆਂ 'ਚ ਚਲੇ ਜਾਂਦੇ ਨੇਗੇ। ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਤੇ ਸਾਡੇ ਡਿਪਾਰਟਮੈਂਟ ਦੇ ਆਪਣਾ ਮੰਤਰੀ ਹਰਜੋਤ ਬੈਂਸ ਜੀ ਨੇ ਕਿਹਾ ਵੀ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਵਾਸਤੇ ਚਾਨਣਾ ਪਾਓ, ਇੱਥੇ ਨਾ ਰੁਕ ਜਾਣ ਇਹ ਕਿਤੇ। ਇਹ ਤੋਂ ਬਾਅਦ ਬੱਚਿਆਂ ਨੂੰ ਜਿਹੜਾ ਟੂਰ ਲਵਾਇਆ ਗਿਆ, ਇਹ ਇੰਸਟਰਕਟਰ ਲੱਗਣਗੇ। ਇਹ ਤੋਂ ਬਾਅਦ ਉੱਥੇ ਇਹਨਾਂ ਨੂੰ ਪਤਾ ਲੱਗਿਆ ਵੀ IT ਤੋਂ ਬਾਅਦ ਵੀ ਅਤੇ ਆਪਣਾ ਇਹ ਤੋਂ ਬਾਅਦ ਵੀ CTI ਹੁੰਦੀ ਆ, ਕਰਾਫਟ ਇੰਸਟਰਕਟਰ ਕੋਰਸ ਆ ਅਤੇ ਇਹ ਲੁਧਿਆਣੇ ਆ। ਇਹਦੀ ਫੀਸ ਬਹੁਤ ਘੱਟ ਹੈ ਅਤੇ ਬੱਚਿਆਂ ਨੂੰ ਹੋਸਟਲ ਦੀ ਵੀ ਸੁਵਿਧਾ ਅਤੇ ਬੱਚਿਆਂ ਦਾ ਘੱਟ ਖਰਚਾ ਬਹੁਤ ਘੱਟ ਆ। ਇਹਨਾਂ ਗੱਲਾਂ ਬਾਰੇ ਕੋਈ ਕੋਈ ਇੰਸਟਰਕਟਰ ਕੋਈ ਕੋਈ ਸਮਝਾਉਂਦੇ। ਬਹੁਤ ਵਧੀਆ ਇਹਨਾਂ ਨੇ ਇਹਨਾਂ ਨੂੰ ਕਿ ਚਾਨਣਾ ਪਾਇਆ ਅਤੇ ਵੀ ਤੁਸੀਂ ਅੱਗੇ ਇੰਸਟਰਕਟਰ ਲੱਗ ਜਾਓਗੇ, ਟੀਚਰ ਲੱਗ ਜਾਓਗੇ, ਅੱਗੇ ਜਾ ਕੇ ਹੋਰ ਤੁਹਾਡੀ ਹੋਰ ਵੀ ਹਾਇਰ ਐਜੂਕੇਸ਼ਨ ਕਰਕੇ ਤੁਸੀਂ ਇਕੱਲਾ ਇੰਡਸਟਰੀ ਦੇ ਵਿੱਚ ਹੀ ਨਹੀਂ ਤੁਸੀਂ ਕੰਮ ਕਰਨਾ, ਤੁਸੀਂ ਟੀਚਰ ਵੀ ਹਾਇਰ ਐਜੂਕੇਸ਼ਨ ਕਰਕੇ ਤੁਸੀਂ ਇੰਸਟਰਕਟਰ ਵੀ ਲੱਗ ਸਕਦੇ ਹੋ, ਕਰਾਫਟ ਇੰਸਟਰਕਟਰ ਵੀ ਉੱਥੇ। ਅਤੇ ਬਹੁਤ ਘੱਟ ਫੀਸ ਆ, ਸੈਂਟਰ ਗੌਰਮੈਂਟ ਦਾ ਇੰਸਟੀਚਿਊਟ ਆ ਉਹ IT Ludhiana ਵਿਖੇ ਗਿੱਲ ਰੋਡ 'ਤੇ, ਅਤੇ ਬੱਚਿਆਂ ਦੀ ਜਾਣਕਾਰੀ 'ਚ ਬਹੁਤ ਵਧੀਆ ਵਾਧਾ ਕੀਤਾ ਉਹਨਾਂ ਨੇ।
ਵੀ ਬੱਚੇ ਉੱਥੇ ਗਏ ਨੇ, ਕੋਈ ਨਵੀਂ ਚੀਜ਼ ਵੀ ਸਿੱਖ ਕੇ ਆਏ ਹੋਣਗੇ ਜਾਂ ਉਹਨਾਂ ਦੀ ਜਿਹੜੀ ਗਿਆਨ 'ਚ ਵਾਧਾ ਹੋਇਆ ਜੀ।
ਮੈਂ ਜੀ ਸਭ ਤੋਂ ਪਹਿਲਾਂ ਆਪਣੀ ਪਹੁੰਚੀ ਹੋਈ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ ਗਗਨਦੀਪ ਸਿੰਗਲਾ ਜੀ ਤੇ ਬਲਵਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੱਚਿਆਂ ਨੂੰ ਉੱਥੇ ਜਾਣ ਦੇ ਲਈ ਇਹ ਉਪਰਾਲਾ ਕੀਤਾ ਹੈ। ਤੇ ਗੁਰਮੁਖ ਸਿੰਘ ਜੀ ਦਾ ਧੰਨਵਾਦ ਤੇ ਅਮਰਪਾਲ ਸਿੰਘ ਜੀ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ। ਤੇ ਉੱਥੇ ਸਰ ਇਹ ਹੈ ਵੀ ਬੱਚੇ ਜਦੋਂ ITI pass out ਹੋ ਜਾਂਦੇ ਨੇ, ਉਸ ਤੋਂ ਬਾਅਦ ਬੱਚੇ ਘਰ ਵਿੱਚੇ ਬੈਠ ਜਾਂਦੇ ਨੇ ਜਾਂ ਥੋੜ੍ਹਾ ਬਹੁਤਾ ਆਪਣਾ ਘਰੇ ਕੰਮ ਕਰਨ ਲੱਗ ਗਏ ਤੇ ਘਰ ਹੀ ਆਪਣੀ ਜਿਹੜੀ ਐਜੂਕੇਸ਼ਨ ਹੈ ਉਸ ਨੂੰ ਇੱਕ ਤਰ੍ਹਾਂ ਦਾ ਕਲੋਜ਼ ਕਰਕੇ ਰੱਖ ਦਿੰਦੇ ਨੇ। ਉਸ ਦੇ ਵਿੱਚ ਜਦੋਂ ਇਹ ਆਪਣਾ ਵਿਜ਼ਿਟ ਕਰਨ ਦੇ ਵਿੱਚ ਜਿਹੜਾ ਸਾਡਾ ਲਾਭ ਹੋਇਆ ਬੱਚਿਆਂ ਨੂੰ, ਉਹਨਾਂ ਦੇ ਮਨ ਦੇ ਵਿੱਚ ਇੰਟਰਸਟ ਪੈਦਾ ਹੋਇਆ ਵੀ ਅਸੀਂ ਵੀ ਇੰਸਟਰਕਟਰ ਬਣੀਏ, ਇੰਸਟਰਕਟਰ ਬਣ ਕੇ ਆਪਣੇ ਜਿਹੜੇ ਸਾਡੇ ਸਿਖਿਆਰਥੀ ਹੋਣਗੇ ਅਸੀਂ ਉਹਨਾਂ ਨੂੰ ਵੀ ਚੰਗੇ ਤਰੀਕੇ ਨਾਲ ਪੜ੍ਹਾਈਏ। ਤੇ ਉੱਥੇ ਜ਼ਿਆਦਾਤਰ ਬੱਚਿਆਂ ਦੀ ਜਿਹੜੀ ਮਨ ਦੇ ਅੰਦਰ ਹਿਚਕਚਾਹਟ ਹੁੰਦੀ ਹੈ ਉਹ ਦੂਰ ਹੋ ਗਈ ਵੀ ਅਸੀਂ ਕਰ ਪਾਵਾਂਗੇ ਜਾਂ ਨਹੀਂ ਕਰ ਪਾਵਾਂਗੇ, ਉਹ ਇਹਨਾਂ ਦਾ ਭੁਲੇਖਾ ਦੂਰ ਹੋ ਗਿਆ। ਤੇ ਫੀਸ ਦੇ ਬਾਰੇ ਬਹੁਤ ਹੀ ਘੱਟ ਫੀਸ ਹੈ ਜੀ, 1000 ਰੁਪਈਆ ਪਰ ਮੰਥ ਉੱਥੇ ਆਪਣਾ ਮੈਸ ਦਾ ਜੀ, ਤੇ ਬਹੁਤ ਹੀ ਘੱਟ ਜਿਹੜੀ ਸਾਡੀ ਟਿਊਸ਼ਨ ਫੀਸ ਆਪਾਂ ਕਹਿ ਲਈਏ ਉਹਨਾਂ ਨੂੰ ਉਹ ਹੈ, ਤੇ ਆਉਣ ਜਾਣ ਦਾ 60 ਕਿਲੋਮੀਟਰ ਤੱਕ ਪਾਸ ਬੱਸ ਦਾ ਬਣਦਾ ਜੀ।
ਵਿਦਿਆਰਥੀ ਗਏ ਸੀ ਉੱਥੇ, ਕੀ ਸੇਖ ਦੇਖ ਕੇ ਤੇ ਸਿੱਖ ਕੇ ਆਏ?
ਮੇਰਾ ਨਾਮ ਨੀਤੂ ਹੈ। ਮੇਰੀ trade mechanic auto electrical and electronics ਹੈ ਅਤੇ ਸਾਡੇ ਟੀਚਰਸ ITI ਦੇ ਸਾਨੂੰ ਨੈਸ਼ਨਲ ਸਕਿੱਲ ਟ੍ਰੇਨਿੰਗ ਇੰਸਟੀਚਿਊਟ Ludhiana ਵਿੱਚ ਲੈ ਕੇ ਗਏ ਸੀ ਅਤੇ ਅਸੀਂ ਸਾਰੀ ਕਲਾਸ ਗਏ ਸੀ, ਨਾਲ ਸਾਡੇ JE ਸਾਹਿਬ, ਸਾਡੇ ਕਲਾਸ ਟੀਚਰ ਵੀ ਗਏ ਸੀ।
ਕੀ ਦੇਖਿਆ, ਕੀ ਸਿੱਖਿਆ ਉੱਥੇ?
ਉੱਥੇ ਸਾਨੂੰ ITI ਤੋਂ ਬਾਅਦ ਵੀ ਇੰਸਟਰਕਟਰ ਲੱਗਣਾ ਹੋਵੇ ਤਾਂ ਅਸੀਂ ਕੀ ਕੋਰਸ ਕਰ ਸਕਦੇ ਹਾਂ, ਉਹਦੀ ਫੀਸ ਕਿੰਨੀ ਹੈ, ਉੱਥੇ ਹੋਸਟਲ ਸੁਵਿਧਾ ਕੀ ਹੈ, ਲਾਇਬ੍ਰੇਰੀ, ਡਿਸਪੈਂਸਰੀ ਬਾਰੇ ਦੱਸਿਆ ਸਾਨੂੰ।
ਮੇਰਾ ਨਾਮ ਸੁਨੀਲ, ਮੇਰੀ MMB motor mechanic vehicle ਦੀ ਟਰੇਡ ਹੈ ਅਤੇ ਸਾਡਾ ITI ਕਰਨ ਤੋਂ ਬਾਅਦ ਸਰ ਨੇ ਦੱਸਿਆ ਕਿ CTI ਦਾ ਕੋਰਸ ਹੁੰਦਾ ਜੋ ਲੁਧਿਆਣੇ NSTI ਦੇ ਵਿੱਚ ਹੁੰਦਾ ਹੈ ਅਤੇ ਇੱਥੇ ਆਪਣਾ ਇੰਸਟਰਕਚਰ ਲੱਗਣ ਲਈ ਸਾਰਾ ਪੜ੍ਹਾਇਆ ਜਾਂਦਾ ਅਤੇ ਉਹਦੇ ਬਾਰੇ ਪ੍ਰੈਕਟੀਕਲ ਸਾਰਾ ਬੇਸਿਕ ਤੋਂ ਲੈ ਕੇ ਡੀਪਲੀ ਤੱਕ ਸਮਝਾਇਆ ਜਾਂਦਾ ਉਹਦੇ ਵਿੱਚ। ਅਤੇ ਸਾਨੂੰ ਸਾਡੇ ਆਪਣੇ ਇੰਸਪੈਕਟਰ sir TO Sukhwant sir ਨੇ ਦੱਸਿਆ ਕਿ ਵੀ ਆਪਣੇ ਜਿਹੜਾ ਉੱਥੇ NSTI ਜਾਣਾ ਤਾਂ ਉਹਦੇ ਬਾਰੇ ਸਾਰਾ ਪ੍ਰਬੰਧ ਕੀਤਾ, ਲੈ ਕੇ ਗਏ ਅਤੇ ਉੱਥੇ ਸਾਨੂੰ ਉਹਦੇ ਬਾਰੇ ਸਾਰਾ ਸਮਝਾਇਆ ਗਿਆ। ਸਾਰੀਆਂ ਟਰੇਡਾਂ, ਵੈਲਡਿੰਗ, ਮਕੈਨਿਕ, ਟਰੈਕਟਰ ਮਕੈਨਿਕ, ਸਭ ਕੁਛ A to Z ਉਹਦੇ ਵਿੱਚ ਸਾਰਾ ਸਮਝਾਇਆ ਗਿਆ। ਉੱਥੋਂ ਸਾਨੂੰ ਬਹੁਤ ਸਿੱਖਿਆ ਮਿਲੀ।